ਹਾਂਜੀ, ਗੁੱਡ ਮਾਰਨਿੰਗ ਸਟੂਡੈਂਟ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਔਰ ਅੱਜ ਜਿਹੜੀ ਆਪਾਂ ਇਹ ਕਲਾਸ ਕਰਾਂਗੇ, ਇਹ ਪੰਜਾਬੀ ਦੇ ਪੇਪਰ ਲਈ ਹੈ ਔਰ ਪੰਜਾਬੀ ਜਿਹੜਾ ਏ ਪੇਪਰ ਹੈ, ਕੰਪਲਸਰੀ ਪੇਪਰ ਮੋਸਟਲੀ ਉਹਦੇ ਲਈ ਹੈ। ਔਰ ਬਾਕੀ ਤੁਸੀਂ ਮਾਸਟਰ ਕੇਡਰ, ਲੈਕਚਰਾਰ ਕੇਡਰ ਸਾਰੇ ਇਸ ਨੂੰ ਦੇਖ ਸਕਦੇ ਆ। ਔਰ ਜਿਹੜੇ ਆਪਣੇ ਇਸ ਚੈਨਲ ਤੇ ਅੱਜ ਪਹਿਲੀ ਵਾਰ ਆਏ ਆ, ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਔਰ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਔਰ ਜਿਨ੍ਹਾਂ ਨੇ ਆਪਣੇ ਚੈਨਲ ਦੇ ਵਿੱਚ ਪਹਿਲੀ ਵਾਰ ਆਏ ਆ, ਉਹਨਾਂ ਨੇ ਆਪਣੀਆਂ ਪਿਛਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਪਲੇਲਿਸਟ ਦੇ ਵਿੱਚ ਜਾ ਕੇ ਆਪਣੀਆਂ ਵੀਡੀਓ ਦੇਖ ਸਕਦੇ ਆ। ਔਰ ਅੱਜ ਆਪਣਾ ਜਿਹੜਾ ਟੌਪਿਕ ਹੈ, ਉਸ ਦਾ ਨਾਮ ਹੈ ਭਾਈ ਵੀਰ ਸਿੰਘ। ਤਾਂ ਜੇ ਆਪਾਂ ਭਾਈ ਵੀਰ ਸਿੰਘ ਦੇ ਜਨਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਜਨਮ ਆ, ਉਹ 5 ਦਸੰਬਰ 1872 ਈਸਵੀ ਨੂੰ ਹੋਇਆ ਸੀਗਾ। ਔਰ ਇਹਨਾਂ ਦੇ ਪਿਤਾ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਸਰਦਾਰ ਚਰਨ ਸਿੰਘ ਸੀਗੇ ਔਰ ਜਿਹੜੇ ਇਹਨਾਂ ਦੇ ਮਾਤਾ ਸੀਗੇ, ਉਹ ਸਰਦਾਰਨੀ ਉੱਤਮ ਕੌਰ ਸੀਗੇ। ਔਰ ਇਹਨਾਂ ਦਾ ਜਿਹੜਾ ਜਨਮ ਹੈ, ਉਹ ਅੰਮ੍ਰਿਤਸਰ ਦੇ ਵਿੱਚ ਹੋਇਆ ਸੀਗਾ। ਤਾਂ ਫਸਟ ਆਫ ਆਲ ਆਪਾਂ ਇਹਦੇ ਬਾਰੇ ਕੀ ਕੁਝ ਪੜ੍ਹਿਆ? ਇਹਨਾਂ ਦਾ ਜਨਮ 5 ਦਸੰਬਰ 1872, ਪਿਤਾ ਸਰਦਾਰ ਚਰਨ ਸਿੰਘ ਦੇ ਘਰ ਹੋਇਆ, ਮਾਤਾ ਸਰਦਾਰਨੀ ਉੱਤਮ ਕੌਰ ਤੇ ਇਹਨਾਂ ਦਾ ਜਿਹੜਾ ਜਨਮ ਆ, ਉਹ ਅੰਮ੍ਰਿਤਸਰ ਵਿਖੇ ਹੋਇਆ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਭਾਈ ਵੀਰ ਸਿੰਘ ਦੀ, ਤਾਂ ਇਹਨਾਂ ਨੂੰ ਆਧੁਨਿਕ ਕਵਿਤਾ ਦਾ ਜਨਮਦਾਤਾ ਮੰਨਿਆ ਜਾਂਦਾ ਹੈ। ਤਾਂ ਇਹਨਾਂ ਦੀ ਜਿਹੜੀ ਰਚਨਾ ਹੈ, ਉਹ ਬਹੁਪੱਖੀ ਹੈ। ਬਹੁਪੱਖੀ ਦਾ ਮਤਲਬ ਕੀ ਹੈ? ਉਹਦੇ ਵਿੱਚ ਕਾਫੀ ਸਾਰੇ ਪੱਖ ਆ। ਉਹਦੇ ਵਿੱਚ ਕਵਿਤਾ ਵੀ ਹੈ, ਉਹਦੇ ਵਿੱਚ ਵਾਰਤਕ ਭਾਗ ਵੀ ਹੈ, ਉਹਦੇ 'ਚ ਨਾਵਲ ਵੀ ਹੈ, ਉਹਦੇ 'ਚ ਨਾਟਕ ਵੀ ਹੈ। ਤੇ ਔਰ ਇਹਨਾਂ ਰਚਨਾਵਾਂ ਕਰਕੇ ਹੀ ਉਹ ਆਧੁਨਿਕ ਪੰਜਾਬੀ ਸਾਹਿਤ ਦਾ ਉਹਨਾਂ ਨੇ ਆਰੰਭ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸਿੱਖ ਇਤਿਹਾਸ ਦੇ ਲਿਖਣ ਤੇ ਸੰਪਾਦਨ ਕਰਨ ਦਾ ਵੀ ਕੰਮ ਕਰਦੇ ਰਹੇ ਆ ਉਹ। ਉਹਨਾਂ ਦੀ ਦੇਣ ਜਿਹੜੀ ਹੈ, ਗਿਣਾਤਮਕ ਤੇ ਗੁਣਾਤਮਕ ਦੋਨਾਂ ਪੱਖਾਂ ਤੋਂ ਹੀ ਹੈ। ਜੇ ਆਪਾਂ ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਦੀ ਗੱਲ ਕਰੀਏ ਤਾਂ ਰਾਣਾ ਸੂਰਤ ਸਿੰਘ 1905 ਦੇ ਵਿੱਚ ਲਿਖਿਆ ਗਿਆ, ਇਹਨਾਂ ਦਾ ਨਾਵਲ ਹੈ। ਲਹਿਰਾਂ ਦੇ ਹਾਰ 1921, ਬਿਜਲੀਆਂ ਦੇ ਹਾਰ, ਮਟਕ ਹੁਲਾਰੇ 1922, ਕਈ ਵਾਰੀ ਇਹਨਾਂ ਦਾ ਸਾਲ ਵੀ ਪੁੱਛ ਲੈਂਦੇ ਹੁੰਦੇ ਆ ਪੇਪਰ ਦੇ ਵਿੱਚ। ਮੇਰੇ ਸਾਈਆਂ ਜੀਓ 1953, ਇਹਦੇ ਤੇ ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਸੀਗਾ। ਕੰਬਦੀ ਕਲਾਈ, ਪ੍ਰੀਤ ਵੀਣਾ, ਕੰਤ ਮਹੇਲੀ, ਵਿਜੇ ਸਿੰਘ, ਸੁੰਦਰੀ, ਸਤਵੰਤ ਕੌਰ, ਸੁਭਾਗ ਜੀ ਦਾ ਸੁਧਾਰ, ਹੱਥੀਂ, ਬਾਬਾ ਨੌਧ ਸਿੰਘ, ਰਾਜਾ ਲਖਪਤ ਸਿੰਘ, ਗੁਰੂ ਨਾਨਕ ਚਮਤਕਾਰ, ਸ਼੍ਰੀ ਕਲਗੀਧਰ ਚਮਤਕਾਰ ਤੇ ਅਸ਼ਟ ਗੁਰੂ ਚਮਤਕਾਰ। ਆਹ ਚਮਤਕਾਰ ਬਾਰੇ ਯਾਦ ਰੱਖਣੇ ਤਾਂ ਬਹੁਤ ਸੌਖੇ ਆ। ਤਿੰਨ ਹੈ ਇਹ: ਗੁਰੂ ਨਾਨਕ ਚਮਤਕਾਰ, ਸ਼੍ਰੀ ਕਲਗੀਧਰ ਚਮਤਕਾਰ ਤੇ ਅਸ਼ਟ ਗੁਰੂ ਚਮਤਕਾਰ। ਇਸ ਤੋਂ ਬਾਅਦ ਆਪਾਂ ਗੱਲ ਕਰੀਏ, ਸਾਹਿਤ ਅਕਾਦਮੀ ਦਿੱਲੀ ਦੇ ਵੱਲੋਂ ਇਹਨਾਂ ਨੂੰ ਮੇਰੇ ਸਾਈਆਂ ਜੀਓ ਦੇ ਜਿਹੜਾ ਹੈ ਪੁਰਸਕਾਰ ਦਿੱਤਾ ਗਿਆ ਸੀਗਾ 1955 ਦੇ ਵਿੱਚ। ਤੇ ਔਰ ਇਹਨਾਂ ਨੂੰ ਭਾਰਤ ਸਰਕਾਰ ਨੇ ਪਦਮ ਭੂਸ਼ਣ ਦੀ ਉਪਾਧੀ ਵੀ ਦਿੱਤੀ ਸੀਗੀ। ਪੰਜਾਬ ਯੂਨੀਵਰਸਿਟੀ ਲਾਹੌਰ ਨੇ ਡੀ ਲਿਟ ਦੀ ਮਾਨਰਥ ਡਿਗਰੀ ਨਾਲ ਇਹਨਾਂ ਨੂੰ ਸਨਮਾਨਿਆ ਸੀਗਾ। ਇਹ ਆਪਾਂ ਨੂੰ ਪੁੱਛ ਸਕਦੇ ਆ, ਕਿਹੜੀ ਯੂਨੀਵਰਸਿਟੀ ਨੇ ਉਹਨਾਂ ਨੂੰ ਡੀ ਲਿਟ ਡਿਗਰੀ ਨਾਲ ਸਨਮਾਨਿਆ ਸੀਗਾ, ਤਾਂ ਉਹ ਪੰਜਾਬ ਯੂਨੀਵਰਸਿਟੀ ਲਾਹੌਰ ਸੀਗੀ। ਉਸ ਤੋਂ ਬਾਅਦ ਆਪਾਂ ਇਹਨਾਂ ਦੀਆਂ ਕਵਿਤਾਵਾਂ ਦੀ ਗੱਲ ਕਰੀਏ, ਜਿਹੜੀਆਂ ਇਹਨਾਂ ਦੀਆਂ ਮੇਨ ਕਵਿਤਾਵਾਂ ਏ, ਤਾਂ ਸ਼ੂ ਮਹਿਬੂਬੀ, ਇੱਕ ਪ੍ਰਸ਼ਨ, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ, ਇੱਛਾ ਬਲ ਤੇ ਡੂੰਘੀਆਂ ਛਾਵਾਂ। ਔਰ ਇਹ ਜਿੰਨੀਆਂ ਵੀ ਰਚਨਾਵਾਂ ਹੈ, ਇਹ BA ਦੀ ਬੁੱਕ ਦੇ ਵਿੱਚ ਆ। ਆਪਾਂ ਨੂੰ ਕਈ ਵਾਰ ਇਹ ਵੀ ਪੁੱਛ ਲਿਆ ਜਾਂਦਾ ਵੀ ਇਹ ਕਿਹੜੀ ਕਿਤਾਬ ਦੇ ਵਿੱਚ ਦਰਜ ਹੈ। ਤਾਂ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਕਵਿਤਾ ਦੀ ਗੱਲ ਕਰੀਏ, ਸਮਾਂ ਕਵਿਤਾ ਦੀ, ਤਾਂ ਸਮਾਂ ਕਵਿਤਾ ਇਹਨਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਹਦੇ ਵਿੱਚ ਕਈ ਵਾਰ ਆਪਾਂ ਨੂੰ ਲਾਈਨਾਂ ਦੇ ਕੇ ਵੀ ਕੁਐਸਚਨ ਪੁੱਛ ਲਿਆ ਜਾਂਦਾ ਵੀ ਇਹ ਕਿਸ ਦੀਆਂ ਲਾਈਨਾਂ ਹੈ। ਤਾਂ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਕਿਵੇਂ ਨਾ ਸਕੀ ਮੋੜ ਰੋਕ ਅਟਕ ਜੋ ਪਾਈ ਭੰਨੀ, ਤਿੱਖੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ, ਹੈ ਸੰਭਾਲ ਅਜੇ ਇਸ ਸਮੇਂ ਨੂੰ ਕਰ ਸਫਲ ਉੱਡਦਾ ਜਾਵਦਾ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਮੁੜ ਕੇ ਨਾ ਆਉਂਦਾ। ਕਹਿਣ ਦਾ ਮਤਲਬ ਜਿਹੜਾ ਸਮਾਂ ਇੱਕ ਵਾਰ ਲੰਘ ਗਿਆ, ਉਹ ਕਦੇ ਵੀ ਵਾਪਸ ਨਹੀਂ ਆਉਂਦਾ। ਔਰ ਇਹ ਵਾਕਈ ਜ਼ਿੰਦਗੀ ਦੀ ਸੱਚਾਈ ਆ, ਜਿਹੜਾ ਸਮਾਂ ਇੱਕ ਵਾਰ ਟੱਪ ਜਾਂਦਾ, ਉਸ ਤੋਂ ਬਾਅਦ ਉਹ ਕਦੇ ਵੀ। ਇਸ ਕਰਕੇ ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ, ਸਮੇਂ ਨੂੰ ਸੰਭਾਲ ਲੈਣਾ ਚਾਹੀਦਾ ਹੈ। ਔਰ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਅਗਲੀ ਰਚਨਾ ਹੈ, ਉਹ ਹੈ ਬਿਨਫਸਾ ਦਾ ਫੁੱਲ। ਬਿਨਫਸਾ ਕੀ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ। ਤਾਂ ਇਹ ਇੱਕ ਬੂਟੀ ਆ ਜਿਹੜੀ ਪਹਾੜਾਂ ਦੇ ਵਿੱਚ ਉੱਗਦੀ ਆ ਔਰ ਜਿਹਨੂੰ ਦਵਾਈਆਂ ਬਣਾਉਣ ਦੇ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਮੇਰੀ ਛਿਪੀ ਰਹੇ ਗੁਲਜ਼ਾਰ ਮੈਂ ਨੀਵਾਂ ਉੱਗਿਆ, ਕੋਈ ਲੱਗੇ ਨਾ ਨਜ਼ਰ ਟਪਾਰ ਮੈਂ ਪਰਬਤਾਂ 'ਚ ਲੁਕਿਆ। ਤਾਂ ਇਹ ਕੌਣ ਕਹਿ ਰਿਹਾ ਹੈ? ਬਿਨਫਸਾ ਦਾ ਫੁੱਲ ਕਹਿ ਰਿਹਾ ਹੈ। ਉਸ ਤੋਂ ਬਾਅਦ ਟੁਕੜੀ ਜੱਗ ਤੋਂ ਨਿਆਰੀ ਇਹਨਾਂ ਦੀ ਮੋਸਟ ਇੰਪੋਰਟੈਂਟ ਹੈ। ਇਹ 9th class ਦੇ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਵੀ ਦਰਜ ਹੈ ਔਰ ਪਲੱਸ 2 ਕਲਾਸ ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਬੁੱਕ ਦੇ ਵਿੱਚ ਵੀ ਦਰਜ ਹੈ, ਕਿਉਂਕਿ ਕਈ ਵਾਰ ਆਪਾਂ ਨੂੰ ਇਹ ਵੀ ਕੁਐਸਚਨ ਪੁੱਛਦੇ ਨੇ ਵੀ ਇਹਨਾਂ ਵਿੱਚੋਂ ਕਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਦਰਜ ਹੈ ਜਾਂ ਕਿਹੜੀ ਕਲਾਸ ਦੇ ਵਿੱਚ ਦਰਜ ਹੈ। ਤਾਂ ਇਹ 9th class 'ਚ ਵੀ ਹੈ ਔਰ ਪਲੱਸ 2 ਕਲਾਸ 'ਚ ਵੀ ਹੈ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰੀ ਆਈ, ਹੁਸਨ ਮੰਡਲ ਵਿੱਚ ਖੜ੍ਹੀ ਖੇਲਦੀ ਖੁਸ਼ੀਆਂ ਛੈਬਰ ਲਾਈ। ਦੌੜੀ ਨੇ ਇੱਕ ਮੁੱਠ ਭਰ ਲੀਤੀ, ਇਸ ਵਿੱਚ ਕੀ ਕੀ ਆਇਆ? ਪਰਬਤ, ਟਿੱਬੇ, ਕਰੇਵੇ, ਵਿੱਚ ਮੈਦਾਨ ਸੁਹਾਇਆ। ਚਸ਼ਮੇ, ਨਾਲੇ, ਨਦੀਆਂ, ਝੀਲਾਂ, ਨਿੱਕੇ ਜਿਹੇ ਸਮੁੰਦਰ, ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ, ਬਣ ਬਾਗਾਂ ਜਿਹੇ ਸੁੰਦਰ। ਵਰਸ਼ਾ, ਮੀਂਹ, ਧੁੱਪਾਂ ਦੇ ਬੱਦਲ, ਰੁੱਤਾਂ, ਮੇਵੇ ਪਿਆਰੇ, ਅਰਸ਼ੀ ਨਾਲ ਨਜ਼ਾਰੇ। ਤਾਂ ਇਹ ਕਿਹੜੀ ਕਵਿਤਾ ਹੈ? ਟੁਕੜੀ ਜੱਗ ਤੋਂ ਨਿਆਰੀ ਕਵਿਤਾ ਹੈ। ਕਿਸ ਦੀ ਕਵਿਤਾ ਹੈ? ਭਾਈ ਵੀਰ ਸਿੰਘ ਦੀ ਕਵਿਤਾ ਹੈ। ਤਾਂ ਇਹ ਵੀ ਬਹੁਤ। ਇਸ ਤੋਂ ਬਾਅਦ ਆਪਾਂ ਨੈਕਸਟ ਗੱਲ ਕਰਦੇ ਹਾਂ ਇਹਨਾਂ ਦੀ ਬ੍ਰਿਖ ਕਵਿਤਾ ਬਾਰੇ। ਤਾਂ ਇਹ ਜਿਹੜੀ ਬ੍ਰਿਖ ਕਵਿਤਾ ਹੈ, ਇਹਦੇ ਵਿੱਚ ਜਿਹੜੇ ਦਰਖਤ ਕਹਿ ਰਹੇ ਆ, ਧਰਤੀ ਦੇ ਇਹ ਤੰਗ ਦਿਲ ਲੋਕੋ, ਨਾਲ ਅਸਾਂ ਕਿਉਂ ਲੜਦੇ, ਚੌੜੇ ਦਾਉ ਅਸਾਂ ਨਾ ਨਹੀਂ ਵਧਣਾ, ਸਿੱਧੇ ਜਾਣਾ ਚੜ੍ਹਦੇ, ਘੇਰੇ ਤੇ ਫੈਲਾਓ ਅਸਾਡੇ, ਵਿੱਚ ਅਸਮਾਨਾਂ ਹੱਸਣ, ਗਿੱਠ ਥਾਉ ਧਰਤੀ ਤੇ ਮੱਲੀ, ਅਜੇ ਤੁਸੀਂ ਹੋ ਲੜਦੇ। ਤਾਂ ਇਹ ਬ੍ਰਿਖ ਕਹਿ ਰਿਹਾ ਕਿ ਤੁਸੀਂ ਸਾਨੂੰ ਕਿਉਂ ਕੱਟ ਰਹੇ ਆ, ਮਤਲਬ ਉਹ ਇਨਸਾਨ ਨੂੰ ਇੱਕ ਕੁਐਸਚਨ ਪੁੱਛ ਰਿਹਾ ਵੀ ਸਾਨੂੰ ਕਿਉਂ ਕੱਟਿਆ ਜਾ ਰਿਹਾ ਹੈ।
ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਹੋਰ ਯੋਗਦਾਨ ਦੀ, ਤਾਂ ਇਹਨਾਂ ਦਾ ਹੋਰ ਵੀ ਬੜਾ ਯੋਗਦਾਨ ਰਿਹਾ। ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਹਨਾਂ ਦੀਆਂ ਕਈ ਰਚਨਾਵਾਂ ਏ, ਜਿਨ੍ਹਾਂ ਵਿੱਚੋਂ ਮੁੱਖ ਹੇਠ ਲਿਖੇ ਅਨੁਸਾਰ ਆ। ਜੇ ਆਪਾਂ ਕਵਿਤਾ ਦੀ ਗੱਲ ਕਰੀਏ ਤਾਂ ਇਹਨਾਂ ਦੀ ਕਵਿਤਾ ਦੇ ਵਿੱਚ ਕੁਦਰਤ ਦੀ ਗੱਲ ਕੀਤੀ ਗਈ ਹੈ ਜ਼ਿਆਦਾਤਰ। ਕਈ ਵਾਰ ਆਪਾਂ ਨੂੰ ਪੁੱਛ ਸਕਦੇ ਆ, ਕੁਦਰਤ ਦਾ ਪ੍ਰੇਮੀ ਕਿਹੜਾ ਕਵੀ ਹੈ? ਤਾਂ ਉਹ ਧਨੀ ਰਾਮ ਚਾਤ੍ਰਿਕ ਹੈ। ਅਧਿਆਤਮਿਕਤਾ ਦੀ ਗੱਲ ਇਹਨਾਂ ਨੇ ਕੀਤੀ ਆ, ਸਿੱਖੀ ਕਦਰਾਂ ਕੀਮਤਾਂ ਦੇ ਸੁਮੇਲ ਦੀ ਗੱਲ ਇਹਨਾਂ ਨੇ ਕੀਤੀ ਆ। ਔਰ ਇਹਨਾਂ ਦੀਆਂ ਜਿਹੜੀਆਂ ਮੇਨ ਰਚਨਾਵਾਂ ਏ, ਦਿਲ ਤਰੰਗ, ਲਹਿਰਾਂ ਦੇ ਹਾਰ, ਇਹ ਆਪਾਂ ਪਿੱਛੇ ਵੀ ਪੜ੍ਹ ਚੁੱਕੇ ਹਾਂ, ਬਿਜਲੀਆਂ ਦੇ ਹਾਰ, ਪ੍ਰੀਤ ਵੀਣਾ, ਕੰਮ ਦੀ ਕਲਾਈ ਤੇ ਮਟਕ ਹੁਲਾਰੇ। ਔਰ ਇਹਨਾਂ ਨੇ ਨਾਥਕ ਸ਼ੈਲੀ ਦੇ ਵਿੱਚ ਦੀ ਵਰਤੋਂ ਕਰਕੇ ਵੀ ਕਵਿਤਾ ਨੂੰ ਇੱਕ ਨਵੀਂ ਦਿਸ਼ਾ ਦਿਖਾਈ ਹੈ। ਤਾਂ ਆਪਾਂ ਨੂੰ ਪੁੱਛ ਸਕਦੇ ਆ ਕਿ ਨਾਥਕ ਕਾਵਿ ਸ਼ੈਲੀ ਦੀ ਵਰਤੋਂ ਕਿਹੜੇ ਕਵੀ ਨੇ ਕੀਤੀ ਹੈ? ਤਾਂ ਨਾਥਕ ਕਾਵਿ ਸ਼ੈਲੀ ਦੀ ਜਿਹੜੀ ਵਰਤੋਂ ਆ, ਉਹ ਭਾਈ ਵੀਰ ਸਿੰਘ ਨੇ ਕੀਤੀ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਨਾਵਲ ਦੀ, ਤਾਂ ਇਹਨਾਂ ਨੇ ਪੰਜਾਬੀ ਵਿੱਚ ਨਾਵਲ ਲਿਖਣ ਦੀ ਸ਼ੁਰੂਆਤ ਕੀਤੀ। ਸੁੰਦਰੀ, ਬਾਬਾ ਨੌਧ ਸਿੰਘ ਤੇ ਸਤਵੰਤ ਕੌਰ ਇਹਨਾਂ ਦੇ ਜਿਹੜੇ ਆ ਉਹ ਮੇਨ ਨਾਵਲ ਆ। ਇਹਨਾਂ ਨਾਵਲਾਂ ਵਿੱਚ ਸਿੱਖ ਇਤਿਹਾਸ ਦੀ ਗੱਲ ਕੀਤੀ ਗਈ ਹੈ ਔਰ ਸਿੱਖ ਆਦਰਸ਼ਾਂ ਤੇ ਜਿਹੜੀ ਨਾਰੀ ਸ਼ਕਤੀ ਨੂੰ ਉਭਾਰਿਆ ਗਿਆ ਹੈ, ਮਤਲਬ ਨਾਰੀ ਸ਼ਕਤੀ ਦੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵਾਰਤਿਕ ਅਤੇ ਨਿਬੰਧ ਭਾਗ ਦੀ। ਤਾਂ ਇਹਨਾਂ ਨੇ ਵਾਰਤਿਕ ਤੇ ਨਿਬੰਧਾਂ ਦੇ ਰਾਹੀਂ ਵੀ ਸਿੱਖ ਧਰਮ, ਇਤਿਹਾਸ, ਸਮਾਜਿਕ ਮੁੱਦਿਆਂ ਤੇ ਲਿਖਿਆ ਹੈ। ਤਾਂ ਆਪਾਂ ਨੂੰ ਪੁੱਛ ਸਕਦੇ ਵੀ ਵਾਰਤਿਕ ਤੇ ਨਿਬੰਧ ਦੇ ਵਿੱਚ ਇਹਨਾਂ ਨੇ ਕਿਹੜੇ-ਕਿਹੜੇ ਵਿਸ਼ਿਆਂ ਨੂੰ ਛੂਹਿਆ? ਤਾਂ ਇਹਨਾਂ ਨੇ ਸਿੱਖ ਧਰਮ ਦੀ ਗੱਲ ਕੀਤੀ ਆ, ਇਤਿਹਾਸ ਦੀ ਗੱਲ ਕੀਤੀ ਔਰ ਸਮਾਜਿਕ ਮੁੱਦਿਆਂ ਨੂੰ ਵੀ ਲਿਖਿਆ ਹੈ। ਜੇ ਆਪਾਂ ਪੱਤਰਕਾਰੀ ਦੀ ਗੱਲ ਕਰੀਏ ਤਾਂ ਇਹਨਾਂ ਨੇ ਪੰਜਾਬੀ ਪੱਤਰਕਾਰੀ ਵਿੱਚ ਵੀ ਬਹੁਤ ਭੂਮਿਕਾ ਨਿਭਾਈ ਹੈ, ਮਤਲਬ ਇਹ ਪੱਤਰਕਾਰ ਵੀ ਰਹੇ ਆ ਔਰ ਖਾਲਸਾ ਸਮਾਚਾਰ ਅਖਬਾਰ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀਗਾ, ਇਹਨੇ ਸਿੱਖੀ ਧਰਮ ਦੇ ਵਿੱਚ ਆਪਣਾ ਅਹਿਮ ਯੋਗਦਾਨ ਦਿੱਤਾ ਸੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਧਾਰਮਿਕ ਸਾਹਿਤ ਦੀ, ਤਾਂ ਉਹਨਾਂ ਨੇ ਗੁਰਬਾਣੀ ਦੇ ਅਰਥਾਂ ਦੀ ਵਿਆਖਿਆ ਕੀਤੀ ਆ ਔਰ ਕਈ ਧਾਰਮਿਕ ਪੁਸਤਕਾਂ ਵੀ ਲਿਖੀਆਂ, ਜਿਨ੍ਹਾਂ ਨੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਆਪਣਾ ਬਹੁਤ ਜ਼ਿਆਦਾ ਮਹੱਤਵਪੂਰਨ ਨਿਭਾਇਆ ਹੈ। ਇਸ ਤੋਂ ਬਾਅਦ ਆਪਾਂ ਵਿਰਾਸਤ ਦੀ ਗੱਲ ਕਰਦੇ ਹਾਂ, ਤਾਂ ਵਿਰਾਸਤ ਦੇ ਵਿੱਚ ਪੰਜਾਬੀ ਭਾਸ਼ਾ ਤੇ ਸਾਹਿਤ ਨੂੰ ਇਹਨਾਂ ਨੇ ਨਵਾਂ ਜੀਵਨ ਬਖਸ਼ਿਆ ਹੈ। ਇਹਨਾਂ ਦੀਆਂ ਰਚਨਾਵਾਂ ਨੇ ਪੰਜਾਬੀ ਸਾਹਿਤ ਨੂੰ ਅਮੀਰ ਬਣਾਇਆ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਰਾਹ ਦੱਸਿਆ ਹੈ, ਮਤਲਬ ਕਿਸ ਰਸਤੇ ਉੱਤੇ ਸਾਨੂੰ ਚੱਲਣਾ ਚਾਹੀਦਾ ਹੈ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹਨਾਂ ਨੇ। ਔਰ ਇਹਨਾਂ ਨੇ ਜਿਹੜਾ ਮਹਾਨ ਯੋਗਦਾਨ ਦੇ ਲਈ ਇਹਨਾਂ ਨੂੰ ਭਾਈ ਦਾ ਖਿਤਾਬ ਵੀ ਦਿੱਤਾ ਗਿਆ ਸੀਗਾ ਔਰ ਜੋ ਇਹਨਾਂ ਦੇ ਸਤਿਕਾਰ ਅਤੇ ਮਹਾਨਤਾ ਨੂੰ ਦਰਸਾਉਂਦਾ ਏ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਮੌਤ ਦੇ ਬਾਰੇ, ਤਾਂ 1957 ਦੇ ਵਿੱਚ ਇਹਨਾਂ ਦੀ ਜਿਹੜੀ ਮੌਤ ਹੋਈ ਸੀਗੀ। ਤੇ ਔਰ ਕਈ ਵਾਰ ਆਪਾਂ ਨੂੰ ਇਹਨਾਂ ਦਾ ਪੂਰਾ ਜੀਵਨ ਵੀ ਪੁੱਛ ਲੈਂਦੇ ਆ ਵੀ ਭਾਈ ਵੀਰ ਸਿੰਘ ਦਾ ਜਿਹੜਾ ਜੀਵਨ ਆ ਕਿਹੜੇ ਸਾਲ ਤੋਂ ਲੈ ਕੇ ਕਿੱਥੋਂ ਤੱਕ ਸੀਗਾ? ਤਾਂ 1872 ਤੋਂ ਲੈ ਕੇ 1957 ਤੱਕ ਸੀਗਾ। ਕਈ ਵਾਰੀ ਆਪਾਂ ਨੂੰ ਸਦੀ ਵੀ ਪੁੱਛ ਸਕਦੇ ਆ, ਕਿਹੜੀ ਸਦੀ ਤੋਂ ਕਿਹੜੀ ਸਦੀ ਤੱਕ ਸੀ? ਤਾਂ 19ਵੀਂ ਸਦੀ ਤੋਂ ਲੈ ਕੇ 20ਵੀਂ ਸਦੀ ਤੱਕ ਸੀ। ਔਰ ਕਈ ਵਾਰ ਆਪਾਂ ਨੂੰ ਟੋਟਲ ਇਹਨਾਂ ਦਾ ਜਿਹੜਾ ਟਾਈਮ ਪੀਰੀਅਡ ਉਹ ਵੀ ਪੁੱਛਿਆ ਜਾ ਸਕਦਾ ਹੈ, ਕਿੰਨੇ ਸਾਲ ਸੀਗਾ? ਤਾਂ 1957 ਤੇ 1872, ਤਾਂ ਇਹ ਦੇਖ ਲਓ ਕਿੰਨੇ ਸਾਲ ਬਣਦੇ ਆ।
ਤਾਂ ਇਹ ਇਹਨਾਂ ਦਾ ਜਿਹੜਾ ਟੋਟਲ ਟਾਈਮ ਪੀਰੀਅਡ ਸੀਗਾ। ਤਾਂ ਇਹ ਆਪਣਾ ਭਾਈ ਵੀਰ ਸਿੰਘ ਜਿਹੜਾ ਚੈਪਟਰ ਸੀਗਾ ਔਰ ਇਹ ਪੰਜਾਬ ਦੇ ਸਾਰੇ ਪੇਪਰਾਂ ਲਈ ਹੈ। ਔਰ ਅੱਜ ਦੀ ਆਪਣੀ ਇਹ ਕਲਾਸ ਤੁਹਾਨੂੰ ਕਿਵੇਂ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਔਰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਿਓ ਤਾਂ ਜੋ ਉਹਨਾਂ ਦੀ ਵੀ ਹੈਲਪ ਹੋ ਸਕੇ। ਔਰ ਮੈਂ ਅੱਗੇ ਵੀ ਹਮੇਸ਼ਾ ਇਹ ਗੱਲ ਕਹਿਣਾ ਨਾ ਕਿ ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਪਰਮਾਤਮਾ ਤਾਂ ਹੀ ਆਪਣਾ ਭਲਾ ਕਰੂਗਾ। ਔਰ ਇਸ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਦੂਸਰਿਆਂ ਦੀ ਮਦਦ ਕਰਨੀ ਚਾਹੀਦੀ ਹੈ। ਔਰ ਖਾਸ ਕਰਕੇ ਜਿਹੜੇ ਬੱਚੇ ਕੋਈ ਪੇਡ ਬੈਚ ਨਹੀਂ ਲੈ ਸਕਦੇ, ਸੈਲਫ ਸਟੱਡੀ ਕਰ ਰਹੇ ਆ, ਤਾਂ ਉਹਨਾਂ ਵਾਸਤੇ ਇਹ ਕਲਾਸਾਂ ਬਹੁਤ ਜ਼ਿਆਦਾ ਮਹੱਤਵਪੂਰਨ ਆ, ਉਹਨਾਂ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਆ। Thank you so much.